ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਅਸੀਂ ਸ਼ਾਮ ਦੇ ਸਮੇਂ ਦੇ ਵਿੱਚ ਖੁਦਾ ਦੀ ਪਾਕ ਪਵਿੱਤਰ ਹਜ਼ੂਰੀ ਵਿੱਚ ਇਕੱਠੇ ਹੋਏ ਹਾਂ। ਆਓ ਸਭ ਮਿਲ ਕੇ ਅੱਜ ਸ਼ਾਮ ਦੇ ਵਚਨ ਦੇ ਵਿੱਚੋਂ ਜਾਣਦੇ ਹਾਂ। ਜਿਸ ਤਰ੍ਹਾਂ ਅਸੀਂ ਸਵੇਰ ਤੋਂ ਹੀ ਇਸ ਵਿਸ਼ੇ ਤੇ ਖਾਸ ਵਰ- ਚ- ਚਰਚਾ ਕਰ ਰਹੇ ਸੀਗੇ ਕਿ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਦੇ ਉੱਤੇ ਆਪਣੇ ਪੇਟ ਤੇ ਕੰਟਰੋਲ ਨਹੀਂ ਹੈਗਾ। ਬਹੁਤ ਸਾਰੇ ਭੈਣ ਭਾਈ ਨੇ ਜਿਨ੍ਹਾਂ ਨੂੰ ਭੁੱਖ ਬਹੁਤ ਜ਼ਿਆਦਾ ਲੱਗਦੀ ਆ, ਜਾਂ ਫਿਰ ਜਦੋਂ ਫਾਸਟਿੰਗ ਕਰਦੇ ਨੇ ਤਾਂ ਉਹਨਾਂ ਦਾ ਖਿਆਲ ਉਦੋਂ ਵੀ ਖਾਣੇ 'ਚ ਹੀ ਰਹਿੰਦਾ ਆ, ਜਾਂ ਫਿਰ ਅਗਰ ਉਹਨਾਂ ਦਾ ਪੇਟ ਭਰਿਆ ਵੀ ਹੁੰਦਾ ਫਿਰ ਵੀ ਉਹਨਾਂ ਦਾ ਖਾਣ ਨੂੰ ਮਨ ਕਰਦਾ ਰਹਿੰਦਾ, ਜਾਂ ਫਿਰ ਕੁਝ ਐਸੇ ਭੈਣ ਭਾਈ ਨੇ ਜੋ ਸਿਰਫ ਆਪਣੀ ਭੁੱਖ ਦੇ ਕਰਕੇ ਫਾਸਟਿੰਗ ਨਹੀਂ ਕਰ ਪਾਉਂਦੇ। ਸੋ ਅੱਜ ਖੁਦਾ ਦਾ ਵਚਨ ਸਾਰੇ ਹੀ ਦਿਨ 'ਚ ਸਾਨੂੰ ਇਸ ਪੇਟੂਪਣ ਦੀ ਸਪਿਰਿਟ ਤੋਂ ਆਜ਼ਾਦ ਕਰਨ ਦੇ ਲਈ ਸਾਡੀ ਅਗਵਾਈ ਕਰ ਰਿਹਾ ਸੀ, ਔਰ ਮੈਂ ਉਮੀਦ ਕਰਦੀ ਹਾਂ ਅਸੀਂ ਸਭ ਨੇ ਹੀ ਸਾਰੇ ਵਚਨਾਂ ਦੇ ਵਿੱਚੋਂ ਆਸ਼ੀਸ਼ ਪਾਈ ਆ। ਸੋ ਅੱਜ ਸ਼ਾਮ ਦਾ ਵਚਨ ਵੀ ਸਾਨੂੰ ਕੁਝ ਇਸੇ ਤਰ੍ਹਾਂ ਹੀ ਦੱਸਦਾ ਆ। ਸੋ ਜਾਣਦੇ ਹਾਂ, ਕਲਾਮ ਦੇ ਵਿੱਚ ਲਿਖਿਆ ਹੈ, ਮਤੀ ਛੇ ਉਹਦੀ ਸੋਲਾਂ ਨੰਬਰ ਆਇਤ, ਜਦੋਂ ਤੁਸੀਂ ਵਰਤ ਰੱਖੋ ਤਾਂ ਕਪਟੀਆਂ ਦੀ ਤਰ੍ਹਾਂ ਉਦਾਸੀ ਵਾਲਾ ਚਿਹਰਾ ਨਾ ਬਣਾਓ, ਕਿਉਂ ਜੋ ਉਹ ਆਪਣੇ ਮੂੰਹ ਇਸ ਲਈ ਵਿਗਾੜਦੇ ਹਨ ਕਿ ਲੋਕ ਜਾਣਨ ਜੋ ਉਹਨਾਂ ਨੇ ਵਰਤ ਰੱਖਿਆ ਹੈ। ਮੈਂ ਤੁਹਾਨੂੰ ਸੱਚ ਆਖਦਾ ਹਾਂ ਕਿ ਉਹ ਆਪਣਾ ਫਲ ਪਾ ਚੁੱਕੇ ਹਨ। ਹਾਲੇਲੂਇਆ। ਪਰਮੇਸ਼ਰ ਦਾ ਵਚਨ ਸਾਨੂੰ ਇਹ ਦੱਸਦਾ ਆ ਕਿ ਬਹੁਤ ਸਾਰੇ ਭੈਣ ਭਾਈ ਹੈਗੇ ਆ ਅ, ਜੋ ਆਪਣੀ ਭੁੱਖ ਤੇ ਫਤਿਹ ਪਾਉਣਾ ਚਾਹੁੰਦੇ ਆ, ਪਰ ਉਹ ਕੋਸ਼ਿਸ਼ ਨਹੀਂ ਕਰਦੇ। ਅਗਰ ਸਾਨੂੰ ਬੇਹੱਦ ਭੁੱਖ ਲੱਗਦੀ ਵੀ ਹੈ ਨਾ, ਤਾਂ ਸਾਡੇ ਕੋਲ ਇੱਕ ਹੁੰਦਾ ਬਹਾਨਾ ਕਿ ਅੱਜ ਮੈਂ ਫਾਸਟਿੰਗ ਰੱਖਣ ਦੀ ਕੋਸ਼ਿਸ਼ ਕਰਦਾ, ਫਾਸਟਿੰਗ ਕਰਾਂਗਾ ਮੈਂ ਔਰ ਮੈਂ ਆਪਣੀ ਭੁੱਖ ਤੇ ਫਤਿਹ ਪਾਵਾਂਗਾ। ਸੋ ਅਸੀਂ ਥੋੜ੍ਹੀ ਥੋੜ੍ਹੀ ਫਾਸਟਿੰਗ ਸ਼ੁਰੂ ਕਰ ਲੈਂਦੇ, ਪਹਿਲਾਂ ਥੋੜ੍ਹੇ ਸਮੇਂ ਦੀ ਬਾਰਾਂ ਵਜੇ ਤੱਕ, ਫਿਰ ਇੱਕ ਵਜੇ ਤੱਕ, ਫਿਰ ਦੋ ਵਜੇ ਤੱਕ, ਫਿਰ ਪੰਜ ਵਜੇ ਤੱਕ, ਜਿੰਨੇ ਜਿੰਨੇ ਵੀ ਇੱਕ ਵਾਰੀ ਛੋਟੀ ਸ਼ੁਰੂਆਤ ਕਰਕੇ ਅਸੀਂ ਫਾਸਟਿੰਗ ਸ਼ੁਰੂ ਕਰ ਲੈਂਦੇ ਹਾਂ। ਸੋ ਕੁਛ ਐਸੇ ਭੈਣ ਭਾਈ ਹੈਗੇ ਨੇ ਜੋ ਫਾਸਟਿੰਗ ਆਪਣੇ ਇੰਟਰਸਟ ਦੇ ਨਾਲ ਕਰਦੇ ਹੈਗੇ ਆ, ਤਾਂ ਉਹਨਾਂ 'ਚ ਵੀ ਇਹ ਚੀਜ਼ ਦੇਖੀ ਹੈਗੀ ਕਿ ਉਹ ਬਸ ਸਮਾਂ ਹੀ ਦੇਖਦੇ ਰਹਿੰਦੇ ਆ। ਉਹ ਸਮਾਂ ਹੀ ਦੇਖਦੇ ਰਹਿੰਦੇ ਕਿ ਕਦੋਂ ਮੈਂ ਅ, ਕਦੋਂ ਟਾਈਮ ਹੋਵੇ ਮੇਰਾ, ਕਦੋਂ ਮੈਂ ਖਾਣਾ ਖਾਵਾਂ, ਕਿੰਨਾ ਸਮਾਂ ਰਹਿ ਗਿਆ। ਤਾਂ ਇਸ ਇਹ ਇਹ ਵੀ ਚੀਜ਼ ਜਿਹੜੀ ਹੈਗੀ ਇਹ ਵੀ ਸਾਨੂੰ ਦੱਸਦੀ ਹੈ ਕਿ ਹਜੇ ਅਸੀਂ ਇਸ ਚੀਜ਼ ਤੋਂ ਫਤਿਹ ਪਾ ਨਹੀਂ ਪਾਏ ਹੈਗੇ। ਪਰ ਸਾਡਾ ਸਭ ਦਾ ਕੀ ਮਕਸਦ ਹੈਗਾ ਕਿ ਅਸੀਂ ਆਪਣੇ ਪੇਟੂਪਨ ਦੀ ਸਪਿਰਿਟ ਤੋਂ ਖਾਸ ਕਰਕੇ ਆਜ਼ਾਦੀ ਪਾਈਏ, ਕਿਉਂਕਿ ਭੁੱਖ ਐਸੀ ਚੀਜ਼ ਹੈਗੀ ਆ ਜਿਹੜੀ ਮਨੁੱਖ ਨੂੰ ਖੁਦਾ ਤੋਂ ਦੂਰ ਕਰਦੀ ਆ। ਔਰ ਉਹ ਕਿਸ ਤਰ੍ਹਾਂ ਹੈ, ਜਿਸ ਤਰ੍ਹਾਂ ਮੈਂ ਕੱਲ੍ਹ, ਸੌਰੀ ਅੱਜ ਸਵੇਰ ਦੀ ਪ੍ਰੇਅਰ 'ਚ ਵੀ ਦੱਸਿਆ ਸੀ ਕਿ ਅ, ਸ਼ੈਤਾਨ ਨੇ ਹਵਾ ਨੂੰ ਕੀ ਕਿਹਾ ਕਿ ਤੂੰ ਇਸ ਫਲ ਨੂੰ ਖਾ ਲਾ, ਔਰ ਜਦ ਉਹਨੇ ਉਸ ਫਲ ਨੂੰ ਖਾ ਲਿਆ ਤਾਂ ਕਲਾਮ ਸਾਨੂੰ ਦੱਸਦਾ ਕਿ ਪਰਮੇਸ਼ਰ ਨੇ ਉਹਨਾਂ ਨੂੰ ਅਦਨ ਦੇ ਬਾਗ ਦੇ ਵਿੱਚੋਂ ਕੱਢ ਦਿੱਤਾ। ਉਹ ਪਰਮੇਸ਼ਰ ਜਿਹੜਾ ਰੋਜ਼ ਦਿਹਾੜੇ ਉਹਨੂੰ ਮਿਲਣ ਦੇ ਲਈ ਆਉਂਦਾ ਸੀ, ਔਰ ਉਸ ਪਰਮੇਸ਼ਰ ਨੇ ਉਹਨਾਂ ਨੂੰ ਆਪਣੇ ਹਜ਼ੂਰੋਂ ਧੱਕ ਦਿੱਤਾ, ਆਪਣੇ ਕੋਲੋਂ ਦੂਰ ਕਰ ਦਿੱਤਾ, ਔਰ ਇਸ ਇੱਕ ਫਰੂਟ ਦੇ ਕਰਕੇ, ਇੱਕ ਫਲ ਖਾਣ ਦੇ ਕਰਕੇ ਉਹ ਖੁਦਾ ਤੋਂ ਦੂਰ ਹੋ ਗਏ। ਸੋ ਜਦ ਸਾਡਾ ਵੀ ਪੂਰਾ ਪੂਰਾ ਧਿਆਨ ਖਾਣੇ ਪੀਣੇ 'ਚ ਹੀ ਰਹਿੰਦਾ ਹੈ, ਉਸ ਵੇਲੇ ਅਸੀਂ ਪਰਮੇਸ਼ਰ ਤੋਂ ਦੂਰ ਹੋ ਜਾਂਦੇ ਹਾਂ, ਕਿਉਂਕਿ ਇੱਕ ਕਲਾਮ ਦਾ ਹੁਕਮ ਹੈ, ਵਚਨ ਦੇ ਵਿੱਚ ਇਹ ਵੀ ਹੁਕਮ ਹੈ ਕਿ ਵਰਤ ਰੱਖੋ, ਪ੍ਰਾਰਥਨਾ ਕਰੋ ਤੇ ਪਰਮੇਸ਼ਰ ਦੇ ਨੇੜੇ ਜਾਓ। ਸੋ ਅਗਰ ਅਸੀਂ ਭੁੱਖ ਦੇ ਕਰਕੇ ਵਰਤ ਨਹੀਂ ਰੱਖ ਪਾ ਰਹੇ ਹੈਗੇ ਹਾਂ, ਤਾਂ ਅਸੀਂ ਖੁਦਾ ਤੋਂ ਦੂਰ ਜਾ ਰਹੇ ਹਾਂ, ਔਰ ਜਿਹੜਾ ਖੁਦਾ ਦੇ ਦੂਰ ਜਾ ਰਿਹਾ, ਭਾਵ ਅਸੀਂ ਸ਼ੈਤਾਨ ਦੇ ਨੇੜੇ ਜਾ ਰਹੇ ਹਾਂ। ਫਿਰ ਅਸੀਂ ਸ਼ੈਤਾਨ ਦੇ ਨੇੜੇ ਚੱਲ ਗਏ ਤਾਂ ਸਮਝੋ ਅਸੀਂ ਆਪਣੀ ਬਰਬਾਦੀ ਦੇ ਨੇੜੇ ਜਾ ਰਹੇ। ਤੇ ਜਦੋਂ ਸਾਡੀ ਬਰਬਾਦੀ ਹੋਣ ਲੱਗ ਜਾਂਦੀ, ਫਿਰ ਅਸੀਂ ਕਹਿੰਦੇ ਕਿ ਖੁਦਾ ਨੇ ਸਾਡੇ ਲਈ ਕੁਝ ਕੀਤਾ ਕਿਉਂ ਨਹੀਂ।
ਪਰ ਅਸੀਂ ਤਾਂ ਖੁਦਾ ਲਈ ਇੱਕ ਵਰਤ ਵੀ ਅੱਛੇ ਤਰੀਕੇ ਨਾਲ ਨਹੀਂ ਰੱਖ ਸਕੇ। ਅਸੀਂ ਵਰਤ ਰੱਖਦੇ ਹਾਂ ਪਰ ਸਾਡਾ ਧਿਆਨ ਸਮੇਂ ਵੱਲ ਹੁੰਦਾ ਹੈ। ਅਸੀਂ ਵਰਤ ਰੱਖਦੇ ਹਾਂ ਪਰ ਸਾਡਾ ਧਿਆਨ ਰੋਟੀ ਵੱਲ ਹੁੰਦਾ ਕਿ ਕਦੋਂ ਟਾਈਮ ਪੂਰਾ ਹੋਵੇ, ਅਸੀਂ ਕਦੋਂ ਖਾਣਾ ਖਾ ਲਈਏ, ਕਿਉਂਕਿ ਸਾਡੇ ਕੋਲੋਂ ਸਾਡੀ ਭੁੱਖ ਦੇ ਉੱਤੇ ਕੰਟਰੋਲ ਹੁੰਦਾ ਹੀ ਨਹੀਂ। ਸੋ ਖੁਦਾ ਦਾ ਵਚਨ ਸਾਨੂੰ ਖਾਸ ਤੌਰ ਤੇ ਇਹ ਕਹਿੰਦਾ ਕਿ ਆਪਣੇ ਭੁੱਖ ਦੇ ਉੱਤੇ ਕੰਟਰੋਲ ਕਰ, ਕਿਉਂਕਿ ਯਹੋਵਾ, ਮੈਂ ਯਹੋਵਾ ਤੁਹਾਡਾ ਪਰਮੇਸ਼ਰ ਤੁਹਾਨੂੰ ਆਖਦਾ ਹਾਂ ਕਿ ਭੋਜਨ ਐਸੀ ਚੀਜ਼ ਹੈਗੀ ਹੈ ਜਿਹੜੀ ਤੁਹਾਨੂੰ ਆਤਮਿਕ ਭੋਜਨ ਅਤੇ ਸਦਾ ਦੀ ਰੋਟੀ ਅਤੇ ਅਨੰਤ ਕਾਲ ਦੀ ਰੋਟੀ, ਔਰ ਜਿਹਨੂੰ ਅਸੀਂ ਕਹਿ ਦਿੰਦੇ ਹਾਂ ਜੀਵਨ ਦੀ ਰੋਟੀ ਖਾਣ ਤੋਂ ਦੂਰ ਕਰਦਾ ਪਿਆ ਆ। ਜੀਵਨ ਦੀ ਰੋਟੀ ਤਾਂ ਅਸੀਂ ਫੇਰ ਹੀ ਖਾਵਾਂਗੇ ਨਾ ਜੇ ਸਾਡਾ ਸੰਸਾਰਿਕ ਢਿੱਡ ਜਿਹੜਾ ਖਾਲੀ ਹੋਊਗਾ। ਸੰਸਾਰ ਦੀ ਰੋਟੀ ਨਾਲ ਅਸੀਂ ਆਪਣੇ ਢਿੱਡ ਨੂੰ ਇੰਨਾ ਕੁ ਭਰੀ ਰੱਖਦੇ ਹਾਂ ਕਿ ਸਾਨੂੰ ਸੰਸਾਰਿਕ ਰੋਟੀ ਤੋਂ ਬਿਨਾਂ ਕੁਛ ਦਿਖਦਾ ਹੀ ਨਹੀਂ ਔਰ ਅਸੀਂ ਜੀਵਨ ਦੀ ਰੋਟੀ ਵੱਲ ਖਿਆਲ ਹੀ ਨਹੀਂ ਕਰਦੇ। ਯੀਸ਼ੂ ਮਸੀਹ ਜੀਵਨ ਦੀ ਰੋਟੀ ਆ, ਉਹ ਰੋਟੀ ਅਸੀਂ ਫੇਰ ਹੀ ਖਾਵਾਂਗੇ ਜਦ ਸਾਨੂੰ ਭੁੱਖ ਲੱਗੂਗੀ। ਭੁੱਖ ਅਸੀਂ ਆਪਣੇ ਆਪ ਨੂੰ ਲੱਗਣ ਨਹੀਂ ਦਿੰਦੇ, ਕਿਉਂਕਿ ਅਸੀਂ ਆਪਣਾ ਧਰਤੀ ਦਾ ਭੋਜਨ ਹੀ ਠੂਸ-ਠੂਸ ਕੇ ਭਰਦੇ ਰਹਿੰਦੇ ਹਾਂ, ਨੱਪ ਨੱਪ ਕੇ ਆਪਣੇ ਅੰਦਰ ਭਰਦੇ ਰਹਿੰਦੇ ਹਾਂ। ਸੋ ਖੁਦਾ ਦੇ ਵਿੱਚ ਫਾਸਟਿੰਗ ਕਰੋ, ਇੱਕ ਬੈਸਟ ਵੇ ਹੈਗਾ ਹੈ। ਜੇ ਤੁਹਾਨੂੰ ਲੱਗਦਾ ਤੁਹਾਨੂੰ ਬਹੁਤ ਜ਼ਿਆਦਾ ਭੁੱਖ ਲੱਗਦੀ ਹੈ ਤਾਂ ਬਸ ਇੱਕ ਪ੍ਰੋਮਿਸ ਕਰ ਲਓ ਕਿ ਮੈਂ ਸਵੇਰ ਦਾ ਬ੍ਰੇਕਫਾਸਟ ਛੱਡਾਂਗਾ, ਖੁਦਾ ਮੈਂ ਬਾਰਾਂ ਵਜੇ ਤੱਕ ਫਾਸਟਿੰਗ ਕਰਾਂਗਾ। ਫਿਰ ਅਸੀਂ ਬ੍ਰੇਕਫਾਸਟ ਛੱਡ ਕੇ ਬਾਰਾਂ ਵਜੇ ਤੱਕ ਫਾਸਟਿੰਗ ਕਰ ਲਈ, ਸਾਡੇ ਤੋਂ ਇਹ ਇਹ ਮਿਸ਼ਨ ਸਕਸੈਸ ਹੋ ਗਿਆ। ਫਿਰ ਸਾਨੂੰ ਇਹ ਲੱਗੂਗਾ ਕਿ ਜੇ ਮੈਂ ਇਹ ਕਰ ਸਕਦਾ ਫਿਰ ਮੈਂ ਆਪਣਾ ਲੰਚ ਕਿਉਂ ਨਹੀਂ ਛੱਡ ਸਕਦਾ। ਫਿਰ ਅਸੀਂ ਦੋ ਵਜੇ ਤੱਕ ਫਾਸਟਿੰਗ ਕਰਨੀ ਸ਼ੁਰੂ ਕਰ ਦਿੱਤੀ, ਈਵਨ ਕਿ ਲੰਚ ਹੀ ਹੋ ਜਾਂਦਾ ਆਲਮੋਸਟ ਹਰ ਇੱਕ ਜਗ੍ਹਾ 'ਤੇ ਦੋ ਵਜੇ ਲੰਚ ਹੁੰਦਾ। ਸੋ ਅਸੀਂ ਥੋੜ੍ਹਾ ਲੌਂਗ ਟਰਮ ਹੋਰ ਦੋ ਘੰਟੇ ਵਧਾ ਲਏ। ਫਿਰ ਅਸੀਂ ਇਹ ਸੋਚਦੇ ਲੰਚ ਛੱਡ ਦਿੰਦੇ ਹਾਂ। ਈਵਨ ਅਸੀਂ ਬਾਰਾਂ ਵਜੇ ਤੱਕ ਉਹ ਰੱਖਿਆ ਸੀ, ਅਸੀਂ ਲੰਚ ਲੈ ਲਿਆ ਬਾਰਾਂ ਵਜੇ, ਫਿਰ ਅਸੀਂ ਉਹ ਦੋ ਵਜੇ ਤੱਕ ਰੱਖਿਆ, ਦੋ ਵਜੇ ਲੰਚ ਲੈ ਲਿਆ ਆਪਣਾ। ਫਿਰ ਅਸੀਂ ਸੋਚਦੇ ਵੀ ਨਹੀਂ, ਹੁਣ ਮੈਂ ਦੁਪਹਿਰ ਤੋਂ ਇਸ ਤੋਂ ਵੀ ਵਧਾਵਾਂ ਸਮਾਂ। ਫਿਰ ਹੌਲੀ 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 ਅਸੀਂ ਕੀ ਹੋ ਜਾਂਦੇ ਹਾਂ, ਪੰਜ ਵਜੇ ਤੱਕ ਆ ਜਾਂਗੇ। ਪੰਜ ਵਜੇ ਤੋਂ ਬਾਅਦ ਫਿਰ ਅਸੀਂ ਡਿਨਰ ਤੱਕ ਹੀ ਆ ਜਾਂਗੇ ਬਿਲਕੁਲ। ਸੋ ਖੁਦਾ ਦੇ ਵਿੱਚ ਪਹਿਲਾਂ ਇੱਕ ਛੋਟੀ ਸ਼ੁਰੂਆਤ ਤਾਂ ਸਾਨੂੰ ਕਰਨੀ ਪਏਗੀ ਨਾ। ਜਿਹੜੇ ਭੈਣ ਭਾਈ ਦੋ ਵਜੇ ਤੱਕ ਨਹੀਂ ਕਰ ਸਕਦੇ ਫਾਸਟਿੰਗ, ਉਹ ਬਾਰਾਂ ਵਜੇ ਤਾਈਂ ਕਰ ਲਓ। ਬਾਰਾਂ ਵਜੇ ਤੱਕ ਆਪਣੀ ਅੱਛੀ ਕੋਸ਼ਿਸ਼ ਦਿਖਾਓ। ਜਦੋਂ ਐਸੇ ਕਰੋਗੇ ਤੁਸੀਂ ਤਾਂ ਤੁਹਾਡੇ ਲਈ ਖੁਦਾ ਜ਼ਰੂਰ ਕੰਮ ਕਰੇਗਾ। ਪਰਮੇਸ਼ਰ ਤੁਹਾਡੇ ਲਈ ਵੱਡੇ ਕੰਮ, ਅਚਰਜ ਕੰਮ ਕਰੇਗਾ, ਅਦਭੁਤ ਕਾਰਜ ਕਰੇਗਾ। ਉਹ ਖੁਦਾ ਜਿਹੜਾ ਮਹਾਨ ਹੈ, ਸਾਮਰਥੀ ਆ, ਅਦਭੁਤ ਕਾਰਜ ਕਰਨੇ ਵਾਲਾ ਸਾਮਰਥੀ ਪਰਮੇਸ਼ਰ ਹੈ, ਉਹ ਸਾਡੀ ਮਦਦ ਕਰੇਗਾ। ਪਰ ਅਸੀਂ ਵਰਤ ਰੱਖ ਕੇ ਮੂੰਹ ਐਡਾ ਟੇਢਾ ਨਹੀਂ ਬਣਾਉਣਾ, ਢਿੱਡ ਫੜ ਕੇ ਨਹੀਂ ਬੈਠੇ ਰਹਿਣਾ ਕਿ ਹੁਣ ਮੈਂ ਕੀ ਕਰਾਂ, ਮੈਨੂੰ ਖੋਹ ਪੈ ਰਿਹਾ, ਮੈਂ ਕੀ ਕਰਾਂ, ਮੈਨੂੰ ਭੁੱਖ ਲੱਗੀ ਆ, ਮੈਂ ਕੀ ਕਰਾਂ, ਮੈਥੋਂ ਨਹੀਂ ਬਰਦਾਸ਼ਤ ਹੋ ਰਹੀ, ਛੇਤੀ ਸਮਾਂ ਹੋ ਜਾਏ, ਮੈਂ ਤਾਂ ਖੋਲ੍ਹਣ ਲੱਗਾ ਆ, ਆਹ ਕੰਮ ਨਹੀਂ ਕਰਨੇ। ਸੋ ਖੁਦਾ ਕਹਿੰਦਾ ਜੇ ਤੂੰ ਐਸੀ ਫਾਸਟਿੰਗ ਕਰੇਂਗਾ ਵੀ ਤਾਂ ਤੈਨੂੰ ਉਹਦਾ ਫਲ ਨਹੀਂ ਮਿਲੂਗਾ। ਸੋ ਅੱਜ ਦੇ ਵਚਨ ਦੇ ਪੂਰੇ ਦਾ ਸਾਰ ਇਹੀ ਹੈਗਾ ਕਿ ਜੇ ਅਸੀਂ ਅਸੀਂ ਵਰਤ ਦੇ ਵਿੱਚ ਉਦਾਸ ਰਹਿੰਦੇ ਹਾਂ, ਖਾਣੇ ਵੱਲ ਹੀ ਧਿਆਨ ਰਹਿੰਦਾ, ਸਮੇਂ ਵੱਲ ਧਿਆਨ ਰਹਿੰਦਾ, ਤਾਂ ਸਾਡਾ ਫਲ ਅਸੀਂ ਗੁਆ ਲਿਆ ਆ, ਉਹ ਸਾਨੂੰ ਫਲ ਨਹੀਂ ਮਿਲੂਗਾ। ਔਰ ਦੂਸਰੇ ਜਿਹੜੇ ਫਾਸਟਿੰਗ ਨਹੀਂ ਕਰ ਪਾ ਰਹੇ ਹੈਗੇ, ਉਹ ਵੀ ਓਵਰ ਈਟਿੰਗ ਕਰਦੇ ਨੇ, ਉਹ ਵੀ ਇਸ ਗੱਲ ਦਾ ਖਿਆਲ ਰੱਖਣ ਕਿ ਹਵਾ ਨੂੰ ਪਰਮੇਸ਼ਰ ਨੇ ਆਪਣੇ ਹਜ਼ੂਰ ਇਸ ਲਈ ਤੱਕਿਆ ਸੀ ਕਿਉਂਕਿ ਉਹਨੇ ਭੋਜਨ ਦੇ ਲਈ, ਇੱਕ ਫਲ ਦੇ ਲਈ ਖੁਦਾ ਦੇ ਹਜ਼ੂਰ ਬਗਾਵਤ ਕੀਤੀ ਸੀ। ਔਰ ਅਗਰ ਅਸੀਂ ਬੇਹੱਦ ਖਾਣਾ ਖਾ ਖਾ ਕੇ ਖਾ ਖਾ ਕੇ ਖੁਦਾ ਤੋਂ ਦੂਰ ਹੁੰਦੇ ਜਾ ਰਹੇ ਹਾਂ, ਤਾਂ ਭਾਵ ਅਸੀਂ ਪਰਮੇਸ਼ਰ ਤੋਂ ਦੂਰ ਤੇ ਹੁੰਦੇ ਹੈ ਜਾ ਹੀ ਰਹੇ ਹਾਂ, ਪਰ ਅਸੀਂ ਸ਼ੈਤਾਨ ਦੇ ਨੇੜੇ ਹੋ ਜਾ ਰਹੇ ਹਾਂ। ਭਾਵ ਅਸੀਂ ਆਪਣੀਆਂ ਮੁਸੀਬਤਾਂ ਨੂੰ ਹੋਰ ਨੇੜੇ ਕਰਕੇ ਆਪਣੇ ਨਾਲ ਇਨਵਾਈਟ ਕਰ ਰਹੇ ਹੈਗੇ। ਫਿਰ ਜਦੋਂ ਮੁਸੀਬਤ ਸਾਡੇ ਨਾਲ ਚੱਲਣ ਲੱਗ ਜਾਏਗੀ, ਫਿਰ ਸਾਡਾ ਨੁਕਸਾਨ ਹੋਏਗਾ।
ਸੋ ਖੁਦਾ ਦੇ ਵਿੱਚ ਇੱਕ ਅੱਛੀ ਚਾਲ ਚੱਲਣੀ ਆ, ਆਪਣੇ ਭੋਜਨ ਦੇ ਉੱਤੇ, ਆਪਣੀ ਭੁੱਖ ਦੇ ਉੱਤੇ ਅਸੀਂ ਕੰਟਰੋਲ ਕਰਨਾ ਆ। ਫਾਸਟਿੰਗ ਦੇ ਥਰੂ ਥੋੜ੍ਹੀ ਥੋੜ੍ਹੀ ਟਾਈਮਿੰਗ ਕਰਕੇ ਵਧਾ ਲਓ, ਪਰ ਆਪਣੇ ਭੁੱਖ ਦੇ ਉੱਤੇ ਕੰਟਰੋਲ ਕਰਨਾ ਸ਼ੁਰੂ ਕਰੋ, ਕਿਉਂਕਿ ਬਹੁਤ ਭੈੜੇ ਸਮੇਂ ਆਉਣ ਵਾਲੇ ਆ, ਕਾਲ ਪੈਣੇ ਨੇ ਅਤੇ ਇੰਨੇ ਕੁ ਸਖਤ ਕਾਲ ਪੈਣੇ ਆ ਕਿ ਪਾਣੀ ਦੀ ਬੂੰਦ ਲਈ ਵੀ ਤਰਸ ਜਾਣਾ ਹੈ ਲੋਕਾਂ ਨੇ। ਤੇ ਐਸਾ ਨਾ ਹੋਵੇ ਕਿ ਅਸੀਂ ਪਹਿਲਾਂ ਹੀ ਉਸ ਕਾਲ ਤੋਂ ਪਹਿਲਾਂ ਹੀ ਦਮ ਤੋੜ ਦਈਏ, ਸਾਥੋਂ ਉਹ ਚੀਜ਼ ਬਰਦਾਸ਼ਤ ਨਾ ਹੋਵੇ, ਕਿਉਂਕਿ ਖੁਦਾ ਫਾਸਟਿੰਗ ਦੇ ਥਰੂ ਸਾਨੂੰ ਮਜ਼ਬੂਤ ਕਰਨਾ ਚਾਹੁੰਦੇ ਆ ਕਿ ਆਪਣੀ ਭੁੱਖ ਦੇ ਉੱਤੇ ਕੰਟਰੋਲ ਕਰੋ, ਔਰ ਭੁੱਖ 'ਤੇ ਕੰਟਰੋਲ ਕਰਨ ਦਾ ਸਭ ਤੋਂ ਬੈਸਟ ਤਰੀਕਾ ਫਾਸਟਿੰਗ ਹੀ ਆ। ਇਸ ਲਈ ਆਪਣੇ ਆਪ ਨੂੰ ਵਰਤ ਲਈ ਤਿਆਰ ਕਰੋ। ਅਸੀਂ ਤਿੰਨ ਮਹੀਨੇ ਦੀ ਫਾਸਟਿੰਗ ਇਸ ਲਈ ਕਰ ਰਹੇ ਹਾਂ ਨਾ ਕਿ ਸਾਨੂੰ ਆਦਤ ਪੈ ਜਾਏ ਨਾ ਤਿੰਨਾਂ ਮਹੀਨਿਆਂ ਦੇ ਵਿੱਚ। ਪ੍ਰਾਰਥਨਾ ਅਸੀਂ ਕਿਉਂ ਕਹਿੰਦੇ ਕਿ ਤਿੰਨ ਮਹੀਨੇ ਲਗਾਤਾਰ ਹੀ ਤਿੰਨੇ ਹੀ ਟਾਈਮ ਸੁਣਨੀ ਆ, ਚਾਰ ਹੀ ਜਿੰਨੀਆਂ ਪ੍ਰਾਰਥਨਾ ਹੁੰਦੀਆਂ ਸਾਰੀਆਂ ਸੁਣਨੀਆਂ, ਤਾਂ ਕਿ ਸਾਨੂੰ ਉਸ ਚੀਜ਼ ਦੀ ਆਦਤ ਪੈ ਜਾਵੇ। ਜਿਹੜੀ ਚੀਜ਼ ਦੀ ਸਾਨੂੰ ਆਦਤ ਪੈ ਸਕਦੀ ਆ, ਅਸੀਂ ਉਹਨੂੰ ਛੱਡਦੇ ਨਹੀਂ। ਫਿਰ ਕਹਿੰਦੇ ਨਾ ਕਿ ਆਦਤਾਂ ਨਹੀਂ ਜਾਂਦੀਆਂ ਨਾ, ਇੱਕ ਕਹਾਵਤ ਹੈਗੀ ਨਾ ਕਿ ਬਾਦਸ਼ਾਹ ਨਹੀਂ ਆਦਤਾਂ ਜਾਂਦੀਆਂ, ਭਾਵੇਂ ਕੱਟੀਏ ਪੋਰੀਆਂ ਪੋਰੀਆਂ। ਸੋ ਅਗਰ ਅਸ- ਅਸੀਂ ਆਪਣੇ ਆਪ ਦੇ ਵਿੱਚ ਇੱਕ ਖਾਣ ਦੀ ਆਦਤ ਬਣਾ ਲਈ ਆ, ਸਾਨੂੰ ਬੇਹੱਦ ਅਵਾਰਾਪੰਤੀ ਦੀ ਆਦਤ ਪੈ ਗਈ ਹੈ ਨਾ, ਬੇਹੱਦ ਫੋਨ ਦੇਖਣ ਦੀ ਆਦਤ ਪੈ ਗਈ ਹੈ, ਤਾਂ ਫਿਰ ਬੇਹੱਦ ਪ੍ਰਾਰਥਨਾ ਸੁਣਨ ਦੀ ਆਦਤ ਕਿਉਂ ਨਹੀਂ ਪੈ ਸਕਦੀ? ਸੋ ਅਸੀਂ ਕਹਿੰਦੇ ਸਾਨੂੰ ਫੋਨ ਦੀ ਆਦਤ ਪੈ ਗਈ, ਸਾਥੋਂ ਛੁੱਟਦੀ ਨਹੀਂ, ਤੇ ਸਾਨੂੰ ਲਗਾਤਾਰ ਖੁਦਾ ਦੇ ਵਿੱਚ ਫਾਸਟਿੰਗ ਤੇ ਪ੍ਰਾਰਥਨਾ ਦੀ ਆਦਤ ਵੀ ਤਾਂ ਪੈ ਸਕਦੀ ਹੈ ਨਾ, ਕਿਉਂਕਿ ਆਦਤ ਅਸੀਂ ਆਪ ਹੀ ਪਾਉਂਦੇ ਹਾਂ। ਇੱਕ ਤੋਂ ਅਮਰੀਕਾ ਕੈਨੇਡਾ ਤੋਂ ਤਾਂ ਮਿਲਦੀਆਂ ਨਹੀਂ ਵੀ ਸਾਨੂੰ ਉੱਥੇ ਕੌਣ ਲੈ ਕੇ ਜਾਵੇਗਾ। ਸੋ ਆਪਣੇ ਅੰਦਰ ਜਿੱਦਾਂ ਫੋਨ ਦੀ ਆਦਤ ਪਾਈ ਆ, ਜਿੱਦਾਂ ਬਹੁਤ ਸਾਰਾ ਖਾਣ ਦੀ ਆਦਤ ਪਾਈ ਆ, ਇਹਨਾਂ ਦੋਨਾਂ ਨੂੰ ਛੱਡ ਕੇ ਡੇਲੀ ਪ੍ਰਾਰਥਨਾ ਸੁਣਨ ਦੀ, ਤਿੰਨ ਟਾਈਮ ਚਾਰ ਟਾਈਮ ਜਿੰਨੀ ਪ੍ਰਾਰਥਨਾ ਸੁਣਨ ਦੀ ਔਰ ਕਰਨ ਦੀ ਆਦਤ ਪਾ ਲਓ ਔਰ ਫਾਸਟਿੰਗ ਕਰਨ ਦੀ ਆਦਤ ਪਾ ਲਓ, ਸਾਨੂੰ ਖੁਦਾ ਤੋਂ ਕੋਈ ਦੂਰ ਨਹੀਂ ਕਰ ਸਕਦਾ। ਹਾਲੇਲੂਇਆ। ਤਾਂ ਆਓ ਸਭ ਮਿਲ ਕੇ ਅੱਜ ਦੀ ਸ਼ਾਮ ਦੇ ਵਿੱਚ ਖੁਦਾ ਦਾ ਧੰਨਵਾਦ ਕਰਦੇ ਹੋਏ ਪਰਮੇਸ਼ਰ ਦੀ ਪਾਕ ਹਜ਼ੂਰੀ ਵਿੱਚ ਪ੍ਰਾਰਥਨਾ ਕਰਾਂਗੇ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਸਾਮਰਥੀ ਖੁਦਾਵੰਦ ਪਿਆਰੇ ਪਰਮੇਸ਼ਰ ਪ੍ਰਭੂ ਜੀ, ਤੁਹਾਡਾ ਸ਼ੁਕਰ, ਤੁਹਾਡਾ ਧੰਨਵਾਦ, ਤੁਹਾਡੀ ਤਾਰੀਫ ਕਰਦੇ ਹਾਂ। ਤੁਸੀਂ ਦਇਆ ਦੇ ਸਾਗਰ ਹੋ, ਮਹਾਨ ਪਵਿੱਤਰ ਪਰਮੇਸ਼ਰ ਹੋ, ਪਵਿੱਤਰ ਖੁਦਾ ਹੋ। ਪਿਆਰੇ ਪਰਮੇਸ਼ਰ ਪਿਤਾ, ਤੁਹਾਡਾ ਸ਼ੁਕਰ ਔਰ ਤੁਹਾਡਾ ਧੰਨਵਾਦ ਕਰਦੇ ਹਾਂ। ਤੁਸੀਂ ਆਦਿ ਤੋਂ ਅੰਤ ਦੇ ਪਰਮੇਸ਼ਰ ਹੋ ਪ੍ਰਭੂ ਜੀ, ਤੁਸੀਂ ਰਹਿਮ ਕਰਨ ਵਾਲੇ ਦਇਆ ਦੇ ਸਾਗਰ ਹੋ। ਪਵਿੱਤਰ ਪਰਮੇਸ਼ਰ, ਤੁਹਾਡੀ ਦਇਆ ਸਦਾ ਦੀ ਹੈ ਖੁਦਾ। ਤੁਸੀਂ ਸਾਮਰਥੀ ਪਰਮੇਸ਼ਰ ਹੋ ਪ੍ਰਭੂ ਜੀ, ਤੁਹਾਡੀ ਸਾਮਰਥ, ਤੁਹਾਡੀ ਕਿਰਪਾ, ਤੁਹਾਡੀ ਦਇਆ ਦੇ ਲਈ ਤੁਹਾਡਾ ਸ਼ੁਕਰ ਔਰ ਤੁਹਾਡਾ ਧੰਨਵਾਦ ਕਰਦੇ ਹਾਂ। ਤੁਸੀਂ ਜ਼ਿੰਦਾ ਖੁਦਾਵੰਦ ਹੋ ਪਿਆਰੇ ਪ੍ਰਭੂ ਜੀ, ਤੁਸੀਂ ਅਤਿ ਮਹਾਨ ਪਰਮੇਸ਼ਰ ਹੋ ਪਿਤਾ, ਤੁਹਾਡਾ ਸ਼ੁਕਰ ਔਰ ਧੰਨਵਾਦ ਕਰਦੇ। ਪਿਆਰੇ ਖੁਦਾ, ਅਸੀਂ ਸਭ ਦੇ ਸਭ ਮਿਲ ਕੇ ਅੱਜ ਦੀ ਸ਼ਾਮ ਦੇ ਵਿੱਚ ਤੁਹਾਡੀ ਹਜ਼ੂਰੀ ਚ ਆਉਂਦੇ ਹਾਂ ਖੁਦਾਵੰਦ। ਅੱਜ ਦੀ ਜੋ ਸੁੰਦਰ ਸ਼ਾਮ ਤੁਸੀਂ ਸਾਡੀਆਂ ਜ਼ਿੰਦਗੀਆਂ 'ਚ ਦਿੱਤੀ, ਸਾਨੂੰ ਆਪਣੇ ਖੰਭਾਂ ਹੇਠਾਂ ਛੁਪਾਇਆ ਖੁਦਾਵੰਦ, ਸਾਨੂੰ ਆਪਣੇ ਦੂਤਾਂ ਦੇ ਨਾਲ ਬਲੈਸ ਕੀਤਾ, ਸਾਡੀ ਸੱਚੀ ਸਹਾਇਤਾ ਕੀਤੀ, ਸਾਨੂੰ ਆਪਣੇ ਲਹੂ ਦੇ ਵਸੀਲੇ ਧੋ ਕੇ ਸ਼ੁੱਧ ਕੀਤਾ ਪਿਤਾ ਪਰਮੇਸ਼ਰ। ਤੁਸੀਂ ਸਾਨੂੰ ਆਪਣੇ ਦੂਤਾਂ ਦੇ ਦੁਆਰਾ ਬਰਕਤ ਦਿੱਤੀ ਖੁਦਾ, ਤੁਹਾਡਾ ਸ਼ੁਕਰ ਔਰ ਤੁਹਾਡਾ ਧੰਨਵਾਦ ਕਰਦੇ। ਮਹਿਮਾ ਦੇ ਅਤਿ ਪਵਿੱਤਰ ਪਰਮੇਸ਼ਰ ਪ੍ਰਭੂ ਜੀ, ਤੁਸੀਂ ਬਰਕਤ ਦੇਣ ਵਾਲੇ ਸਾਮਰਥੀ ਪਰਮੇਸ਼ਰ ਖੁਦਾ, ਤੁਹਾਡੀ ਦਇਆ ਸਦਾ ਦੀ ਹੈ ਪਿਆਰੇ ਪਰਮੇਸ਼ਰ।
ਸੱਚਮੁੱਚ ਤੁਸੀਂ ਅਤਿ ਪਵਿੱਤਰ ਪਰਮੇਸ਼ਰ ਖੁਦਾ, ਤੁਸੀਂ ਹੁਣ ਤੱਕ ਸਾਨੂੰ ਸੰਭਾਲਿਆ, ਸਾਡੇ ਰੋਜ਼ ਦੀ ਰੋਟੀ ਸਾਨੂੰ ਦਿੱਤੀ, ਸੱਚਮੁੱਚ ਰੋਜ਼ ਦੇ ਸਾਹ ਬਖਸ਼ੇ ਖੁਦਾ, ਤੁਹਾਡਾ ਸ਼ੁਕਰ ਔਰ ਧੰਨਵਾਦ ਕਰਦੇ ਹਾਂ। ਅਸੀਂ ਸਭ ਦੇ ਸਭ ਮਿਲ ਕੇ ਖੁਦਾਵੰਦ ਤੁਹਾਡੀ ਪਾਕ ਹਜ਼ੂਰੀ ਅੱਗੇ ਝੁਕਦੇ ਹਾਂ ਤੇ ਤੁਹਾਡੇ ਨਾਮ ਨੂੰ ਵਡਿਆਈ ਦਿੰਦੇ ਹੋਏ ਸ਼ੁਕਰ ਔਰ ਧੰਨਵਾਦ ਕਰਦੇ ਹਾਂ ਜੋ ਤੁਸੀਂ ਅੱਜ ਸਾਨੂੰ ਪੇਟੂਪਨ ਦੇ ਸਪਿਰਿਟ ਤੋਂ ਆਜ਼ਾਦ ਕਰਨ ਵਾਲੇ ਹੋ ਖੁਦਾ। ਅੱਜ ਇਹ ਆਖਰੀ ਪ੍ਰੇਅਰ ਹੈ ਖੁਦਾ, ਅਸੀਂ ਵਿਸ਼ਵਾਸ ਕਰਦੇ ਕਿ ਇਸ ਪ੍ਰੇਅਰ ਦੇ ਵਸੀਲੇ ਹੀ ਅਸੀਂ ਇਸੇ ਸਮੇਂ ਹੀ ਛੁਟਕਾਰਾ ਪਾਵਾਂਗੇ। ਜਿੰਨਾ ਵੀ ਭੈਣਾਂ ਭਾਈਆਂ ਨੂੰ ਬੇਹੱਦ ਭੁੱਖ ਲੱਗਦੀ ਹੈ ਖੁਦਾ, ਉਹਨਾਂ ਸਾਰਿਆਂ ਨੂੰ ਤੁਹਾਡੇ ਹੱਥਾਂ ਵਿੱਚ ਸੌਂਪਦੇ ਖੁਦਾ। ਉਹਨਾਂ ਦੀ ਜ਼ਿੰਦਗੀ ਦੇ ਵਿੱਚੋਂ ਇਸ ਪੇਟੂਪਨ ਦੀ ਸਪਿਰਿਟ ਨੂੰ ਕੈਂਸਲ ਕਰੋ, ਰੱਦ ਕਰੋ, ਨਾਸ਼ ਕਰੋ ਪਿਆਰੇ ਪਰਮੇਸ਼ਰ ਪਿਤਾ ਜੀ। ਤੁਹਾਡਾ ਬਰਕਤ ਵਾਲਾ ਹੱਥ, ਤੁਹਾਡੀ ਦਇਆ ਇਹਨਾਂ ਦੇ ਉੱਤੇ ਹੋਵੇ ਪਵਿੱਤਰ ਪਰਮੇਸ਼ਰ, ਤੁਹਾਡਾ ਰੂਹ ਪਾਕ ਇਹਨਾਂ ਦੀ ਹਿਫਾਜ਼ਤ ਕਰੇ ਪਿਆਰੇ ਖੁਦਾ। ਜਿਨ੍ਹਾਂ ਦੇ ਪੇਟ ਨੂੰ ਬਲੈਸ ਕਰੋ ਖੁਦਾ। ਜਿਨ੍ਹਾਂ ਵੀ ਭੈਣਾਂ ਭਾਈਆਂ ਨੂੰ ਬਹੁਤ ਜ਼ਿਆਦਾ ਭੁੱਖ ਲੱਗਦੀ ਹੈ, ਆਪਣੇ ਪੇਟ ਦੇ ਉੱਪਰ ਆਪਣੇ ਸੱਜੇ ਹੱਥ ਨੂੰ ਰੱਖ ਕੇ ਦੁਆ ਕਰੋ ਕਿ ਮੇਰੇ ਖੁਦਾ, ਅੱਜ ਹੀ ਇਸ ਪੇਟੂਪਨ ਦੀ ਸਪਿਰਿਟ ਤੋਂ ਸਾਨੂੰ ਆਜ਼ਾਦ ਕਰੋ ਖੁਦਾਵੰਦ। ਅੱਜ ਤੋਂ ਜੋ ਵੀ ਸਪਿਰਿਟ ਸਾਨੂੰ ਖਾਣੇ ਦਾ ਲਾਲਚ ਦਿੰਦੀ ਹੈ, ਉਸ ਹਰ ਇੱਕ ਗਰੀਡ ਦਾ ਭਰੀ ਹੋਈ ਬੈਡ ਸਪਿਰਿਟ ਨੂੰ ਯੀਸ਼ੂ ਨਾਮ ਦੇ ਵਿੱਚ ਕੈਂਸਲ ਕਰਦੇ ਖੁਦਾ। ਹਰ ਤਰ੍ਹਾਂ ਦਾ ਲਾਲਚ, ਹਰ ਇੱਕ ਭੁੱਖ, ਹਰ ਇੱਕ ਫੂਡ ਦੀ ਪਿਤਾ ਪਰਮੇਸ਼ਰ ਐਂਗਜ਼ਾਇਟੀ ਔਰ ਕ੍ਰੇਵਿੰਗ ਸਾਡੀ ਜ਼ਿੰਦਗੀ ਵਿੱਚੋਂ ਦੂਰ ਹੋ ਜਾਵੇ ਪਿਤਾ ਪਰਮੇਸ਼ਰ। ਅਸੀਂ ਹਰ ਵੇਲੇ ਪਵਿੱਤਰ ਪਰਮੇਸ਼ਰ ਤੁਹਾਡੇ ਨਾਮ ਵਿੱਚ ਮਗਨ ਰਹੀਏ ਅਤੇ ਜੀਵਨ ਦੀ ਰੋਟੀ ਨੂੰ ਲੈਣ ਦੇ ਲਈ ਹਮੇਸ਼ਾ ਆਪਣੀ ਮਿਹਨਤ ਕਰੀਏ ਖੁਦਾਵੰਦ। ਸਾਡੇ ਵਿੱਚੋਂ ਹਰ ਇੱਕ ਪਾਪ, ਬਦੀ, ਬੁਰਾਈ ਨੂੰ ਤੁਸੀਂ ਕੱਢ ਕੇ ਖੁਦਾਵੰਦ ਆਪਣੇ ਸੱਜੇ ਔਰ ਫਤਿਹਮੰਦ ਹੱਥ ਨਾਲ ਸਾਡੀ ਸੰਭਾਲ ਕਰਨਾ, ਆਪਣੇ ਦੂਤਾਂ ਦੇ ਵਸੀਲੇ ਬਲੈਸ ਕਰਨਾ, ਆਸ਼ੀਸ਼ਿਤ ਕਰਨਾ ਖੁਦਾ। ਤੁਹਾਡੀ ਸਦਾ ਦੀ ਦਇਆ ਸਦਾ ਤੱਕ ਸਾਡੇ ਅੰਦਰ ਹੋਵੇ ਪਿਤਾ ਪਰਮੇਸ਼ਰ। ਆਪਣੇ ਦੂਤਾਂ ਦੇ ਦੁਆਰਾ ਸਾਨੂੰ ਬਲੈਸ ਕਰੋ, ਆਸ਼ੀਸ਼ਿਤ ਕਰੋ ਖੁਦਾਵੰਦ। ਅੱਜ ਇਸ ਪੇਟੂਪਨ ਦੀ ਸਪਿਰਿਟ ਤੋਂ ਫ੍ਰੀ ਕਰੋ ਖੁਦਾ, ਅਸੀਂ ਤੁਹਾਡੇ ਹਜ਼ੂਰ ਅੱਛੇ ਤਰੀਕੇ ਨਾਲ ਫਾਸਟਿੰਗ ਕਰ ਸਕੀਏ। ਸਾਡੇ ਅੰਦਰ ਜੋ ਵੀ ਖਾਣੇ ਦੀ ਕ੍ਰੇਵਿੰਗ ਹੈ ਖੁਦਾਵੰਦ, ਹਰ ਇੱਕ ਕ੍ਰੇਵਿੰਗ ਨੂੰ ਯਿਸੂ ਨਾਮ ਦੇ ਵਿੱਚ ਕੈਂਸਲ ਕਰਦੇ ਪਿਆਰੇ ਖੁਦਾ। ਅੱਛੇ ਤਰੀਕੇ ਨਾਲ ਤੁਹਾਡੇ ਹਜ਼ੂਰ ਦੁਆ ਪ੍ਰਾਰਥਨਾ ਕਰਨ ਦੇ ਲਈ ਆਪਣੇ ਆਪ ਨੂੰ ਇਨਕਰੇਜ ਕਰਦੇ ਖੁਦਾਵੰਦ। ਸਾਡੀ ਮਦਦ ਕਰੋ ਕਿ ਅਸੀਂ ਹਰ ਰੋਜ਼ ਲਗਾਤਾਰ ਅਤੇ ਹਰ ਪਹਿਰ ਤੁਹਾਡੇ ਹਜ਼ੂਰ ਅੱਛੇ ਤਰੀਕੇ ਨਾਲ ਫਾਸਟਿੰਗ ਕਰ ਸਕੀਏ, ਦੁਆ ਕਰ ਸਕੀਏ, ਪ੍ਰਾਰਥਨਾ ਕਰ ਸਕੀਏ, ਧੰਨਵਾਦ ਕਰ ਸਕੀਏ, ਮਹਿਮਾ ਕਰ ਸਕੀਏ ਖੁਦਾਵੰਦ, ਔਰ ਆਪਣੇ ਆਪ ਨੂੰ ਪਰਮੇਸ਼ਰ ਦੇ ਹੱਥਾਂ 'ਚ ਸੌਂਪੀਏ ਖੁਦਾ ਦੇ ਲਈ ਸੈਕਰੀਫਾਈਸ ਕਰ ਸਕੀਏ ਖੁਦਾ। ਪੂਰੇ ਪਰਿਵਾਰਾਂ ਵਿੱਚ ਤੁਹਾਡੀ ਬਰਕਤ ਨੂੰ ਮੰਗਦੇ ਹਾਂ, ਆਸ਼ੀਸ਼ ਨੂੰ ਮੰਗਦੇ ਹਾਂ, ਤੁਹਾਡੀ ਮਹਿਮਾ ਨੂੰ ਮੰਗਦੇ ਪਿਆਰੇ ਪ੍ਰਭੂ ਜੀ। ਤੁਹਾਡਾ ਸ਼ੁਕਰ ਔਰ ਤੁਹਾਡਾ ਧੰਨਵਾਦ ਕਰਦੇ ਪਿਆਰੇ ਪਰਮੇਸ਼ਰ। ਤੁਸੀਂ ਦਇਆ ਦੇ ਸਾਗਰ ਹੋ, ਸਾਮਰਥੀ ਪਰਮੇਸ਼ਰ ਹੋ ਪਿਤਾ ਜੀ। ਤੁਹਾਡਾ ਸ਼ੁਕਰ ਧੰਨਵਾਦ ਕਰਦੇ ਅੱਜ ਦੇ ਦਿਨ, ਅੱਜ ਦੀ ਕਿਰਪਾ ਲਈ ਪਿਆਰੇ ਖੁਦਾਵੰਦ। ਹੁਣ ਤੋਂ ਲੈ ਕੇ ਸਦਾ ਤੱਕ ਪੂਰੇ ਪਰਿਵਾਰਾਂ ਨੂੰ ਤੁਹਾਡੇ ਹੱਥਾਂ 'ਚ ਸੌਂਪਦੇ ਖੁਦਾਵੰਦ। ਹਰ ਘਰ ਪਰਿਵਾਰ ਨੂੰ ਤੁਹਾਡੇ ਲਹੂ 'ਚ ਬਲੈਸ ਕਰਦੇ ਖੁਦਾ। ਜਿੰਨੇ ਵੀ ਭੈਣ ਭਾਈ YouTube comment ਦੇ ਦੁਆਰਾ ਆਪਣੀਆਂ ਪ੍ਰੇਅਰ ਰਿਕੁਐਸਟ ਤੁਹਾਡੇ ਹਜ਼ੂਰ ਭੇਜ ਰਹੇ ਨੇ, ਹਰ ਇੱਕ ਦੀ ਦੁਆ ਪ੍ਰਾਰਥਨਾ ਨੂੰ ਸੁਣੋ ਤੁਸੀਂ ਖੁਦਾ। ਹਰ ਇੱਕ ਦੀ ਜ਼ੁਬਾਨ ਨੂੰ ਪਵਿੱਤਰ ਕਰ ਦਿਓ ਖੁਦਾ। ਹਰ ਇੱਕ ਦੇ ਪੇਟ ਨੂੰ ਬਲੈਸ ਕਰੋ, ਹਰ ਇੱਕ ਰੋਗ ਬਿਮਾਰੀਆਂ ਤੋਂ ਫ੍ਰੀ ਕਰੋ ਖੁਦਾ। ਇਹ ਇਸੇ ਤਰ੍ਹਾਂ ਹਰ ਰੋਜ਼ ਲਗਾਤਾਰ ਪ੍ਰਾਰਥਨਾ ਵਿੱਚ ਬਣੇ ਰਹਿਣ ਅਤੇ ਹਰ ਇੱਕ ਖੁਦਾਵੰਦ ਦੇ ਨਾਮ ਦੇ ਵਿੱਚ ਬਰਕਤ ਨੂੰ ਪਾ ਲਵੇ। ਪੂਰੇ ਪਰਿਵਾਰਾਂ ਨੂੰ ਬਲੈਸ ਕਰਦੇ ਪਿਆਰੇ ਖੁਦਾ। ਪ੍ਰਾਰਥਨਾ ਕਰਦੇ ਇਹਨਾਂ ਘਰਾਂ ਵਿੱਚ ਰੱਖੇ ਇਸ ਜਲ ਔਰ ਤੇਲ ਲਈ ਪਿਆਰੇ ਖੁਦਾਵੰਦ। ਅੱਜ ਤੋਂ ਇਹ ਕੋਈ ਆਮ ਜਲ ਤੇਲ ਨਹੀਂ ਹੈ ਖੁਦਾਵੰਦ, ਅੱਜ ਤੋਂ ਇਹ ਸ਼ਿਫਾ, ਛੁਟਕਾਰਾ ਔਰ ਆਜ਼ਾਦੀ ਦੇਣ ਵਾਲਾ ਪਾਕ ਪਵਿੱਤਰ ਲਹੂ ਹੈ ਪ੍ਰਭੂ ਜੀ।
ਅੱਜ ਤੋਂ ਇਹਨਾਂ ਜ਼ਿੰਦਾ ਲਹੂ ਨੂੰ ਪਿਤਾ ਪਰਮੇਸ਼ਰ ਇਹਨਾਂ ਦੇ ਘਰਾਂ ਦੇ ਸ਼ਿਫਾ, ਛੁਟਕਾਰੇ, ਆਜ਼ਾਦੀ ਲਈ ਰਿਲੀਜ਼ ਕਰਦੇ ਪਿਤਾ। ਹਰ ਇੱਕ ਰੁਕਾਵਟ, ਹਰ ਬਦੀ, ਹਰ ਬੁਰਾਈ, ਹਰ ਇੱਕ ਪਾਪ ਤੋਂ ਇਹਨਾਂ ਨੂੰ ਫ੍ਰੀ ਕਰਨਾ ਖੁਦਾ। ਇਸ ਪਾਕ ਲਹੂ ਦੇ ਵਸੀਲੇ ਨਵੀਂ ਜ਼ਿੰਦਗੀ, ਨਵੀਂ ਆਸ਼ੀਸ਼, ਨਵੀਂ ਬਰਕਤ ਇਹਨਾਂ ਦੀ ਜ਼ਿੰਦਗੀ 'ਚ ਉਤਰ ਆਵੇ। ਤੁਹਾਡੀ ਕਿਰਪਾ, ਦਇਆ, ਭਲਾਈ ਭਰਪੂਰੀ ਹੁਣ ਤੋਂ ਲੈ ਕੇ ਸਦਾ ਤੱਕ ਪੂਰੇ ਪਰਿਵਾਰਾਂ ਦੀ ਜ਼ਿੰਦਗੀ 'ਚ ਮੰਗਦੇ ਹਾਂ। ਤੁਹਾਡੇ ਸੱਜੇ ਫਤਿਹਮੰਦ ਹੱਥ ਦੇ ਨਾਲ ਇਹਨਾਂ ਨੂੰ ਛੂਹ ਕੇ ਆਜ਼ਾਦ ਕਰਦੇ ਪਿਆਰੇ ਖੁਦਾਵੰਦ। ਤੁਹਾਡੀ ਮਹਿਮਾ ਨੂੰ ਮੰਗਦੇ ਖੁਦਾ, ਤੁਹਾਡੇ ਦੂਤਾਂ ਦੀ ਪਹਿਰੇਦਾਰੀ ਨੂੰ ਮੰਗਦੇ ਪਿਆਰੇ ਪਰਮੇਸ਼ਰ। ਪੂਰੇ ਪਰਿਵਾਰਾਂ ਨੂੰ ਬਲੈਸ ਕਰਦੇ ਪਿਆਰੇ ਪ੍ਰਭੂ ਜੀ। ਤੁਹਾਡੀ ਕਿਰਪਾ ਦੇ ਵਸੀਲੇ ਇਹਨਾਂ ਨੂੰ ਬਰਕਤ ਅਤੇ ਆਸ਼ੀਸ਼ ਦਿੰਦੇ ਪਿਆਰੇ ਖੁਦਾਵੰਦ। ਪ੍ਰਾਰਥਨਾ ਯਿਸੂ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ, ਆਮੀਨ, ਆਮੀਨ।
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਬਾਹਠ ਅੱਠ ਸੌ ਅੱਠ ਛਿਆਨਵੇਂ ਸੱਤ ਇਕੱਤੀ ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ ਅੱਠ ਤੋਂ ਸ਼ਾਮ ਅੱਠ ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ ਅੱਠ ਤੋਂ ਪਹਿਲਾਂ ਅਤੇ ਸ਼ਾਮ ਅੱਠ ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।